ਅੱਜ ਤੁਹਾਡੇ ਨਾਲ ਇੱਕ ਅਜਿਹੇ ਸੱਚ ਦੀ ਗੱਲ ਕਰਨ ਜਾ ਰਹੇ ਹਾਂ ਜਿਸ ਨੂੰ ਸ਼ਾਇਦ ਤੁਸੀਂ ਸੁਣਨਾ ਨਾ ਚਾਹੋ, ਪਰ ਜਿਸ ਨੂੰ ਸੁਣੇ ਬਿਨਾਂ ਤੁਸੀਂ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਪਹੇਲੀ ਕਦੇ ਨਹੀਂ ਸੁਲਝਾ ਸਕੋਗੇ। ਇੱਕ ਅਜਿਹਾ ਸੱਚ ਜੋ ਤੁਹਾਨੂੰ ਅੰਦਰ ਤੱਕ ਝੰਜੋੜ ਦੇਵੇਗਾ। ਅਸੀਂ ਉਸ ਦੌੜ ਦੀ ਗੱਲ ਕਰਾਂਗੇ ਜਿਸ ਵਿੱਚ ਤੁਸੀਂ ਬਿਨਾਂ ਸੋਚੇ ਸਮਝੇ ਦੌੜੀ ਜਾ ਰਹੇ ਹੋ ਅਤੇ ਉਸ ਖਾਲੀਪਣ ਦੀ ਗੱਲ ਕਰਾਂਗੇ ਜੋ ਤੁਹਾਨੂੰ ਰਾਤ ਦੇ ਹਨੇਰੇ ਵਿੱਚ ਸੌਣ ਨਹੀਂ ਦਿੰਦਾ। ਤਾਂ ਤਿਆਰ ਹੋ ਜਾਵੋ, ਆਪਣੇ ਸਾਰੇ ਵਿਸ਼ਵਾਸ, ਸਾਰੀਆਂ ਧਾਰਨਾਵਾਂ ਅਤੇ ਸਾਰੇ ਸਿੱਖੇ ਸਿਖਾਏ ਜਵਾਬਾਂ ਨੂੰ ਅਗਲੇ ਵੀਹ ਮਿੰਟ ਲਈ ਦਰਵਾਜ਼ੇ ਤੋਂ ਬਾਹਰ ਕੱਢ ਦੇਵੋ। ਦੁਨੀਆ ਦਾ ਸਭ ਤੋਂ ਅਮੀਰ, ਸਭ ਤੋਂ ਸ਼ਕਤੀਸ਼ਾਲੀ, ਸਭ ਤੋਂ ਵਿਕਸਤ ਦੇਸ਼ ਅਮਰੀਕਾ। ਉਹ ਦੇਸ਼ ਜਿੱਥੇ ਦੁਨੀਆ ਦਾ ਹਰ ਇਨਸਾਨ ਜਾਣਾ ਚਾਹੁੰਦਾ ਹੈ, ਜਿੱਥੇ ਦੀ ਆਜ਼ਾਦੀ ਅਤੇ ਅਵਸਰ ਦੇ ਸੁਪਨੇ ਸਾਨੂੰ ਵੇਚੇ ਜਾਂਦੇ ਹਨ। ਪਰ ਇੱਕ ਅਜਿਹਾ ਸੱਚ ਹੈ ਜੋ ਇਸ ਚਮਕਦਾਰ ਤਸਵੀਰ ਦੇ ਪਿੱਛੇ ਛੁਪਿਆ ਹੈ। ਕੀ ਤੁਸੀਂ ਜਾਣਦੇ ਹੋ ਕਿ ਦੁਨੀਆ ਵਿੱਚ ਜਿੰਨੀਆਂ ਵੀ ਐਂਟੀ ਡਿਪਰੈਸੈਂਟ ਦਵਾਈਆਂ ਬਣਦੀਆਂ ਹਨ, ਉਹਨਾਂ ਦਾ ਲਗਭਗ ਅੱਸੀ ਪ੍ਰਤੀਸ਼ਤ ਹਿੱਸਾ ਇਕੱਲਾ ਅਮਰੀਕਾ ਵਰਤਦਾ ਹੈ? ਸੋਚੋ ਇਸ ਗੱਲ ਨੂੰ, ਜਿਸ ਦੇਸ਼ ਦੇ ਕੋਲ ਸਭ ਤੋਂ ਜ਼ਿਆਦਾ ਪੈਸਾ ਹੈ, ਸਭ ਤੋਂ ਜ਼ਿਆਦਾ ਤਾਕਤ ਹੈ, ਸਭ ਤੋਂ ਜ਼ਿਆਦਾ ਐਸ਼ੋ ਆਰਾਮ ਹੈ, ਉਹੀ ਦੇਸ਼ ਡਿਪਰੈਸ਼ਨ ਦੀਆਂ ਗੋਲੀਆਂ 'ਤੇ ਜੀ ਰਿਹਾ ਹੈ। ਜੇਕਰ ਪੈਸਾ, ਸਫਲਤਾ ਤੇ ਆਜ਼ਾਦੀ ਹੀ ਖੁਸ਼ੀ ਦੀ ਗਰੰਟੀ ਹੁੰਦੇ ਤਾਂ ਦੁਨੀਆ ਦਾ ਸਭ ਤੋਂ ਅਮੀਰ ਦੇਸ਼ ਧਰਤੀ ਦਾ ਸਭ ਤੋਂ ਖੁਸ਼ ਦੇਸ਼ ਹੁੰਦਾ, ਸਭ ਤੋਂ ਦੁਖੀ ਨਹੀਂ। ਇਹ ਇੱਕ ਸਿੱਧਾ ਜਿਹਾ ਸਵਾਲ ਖੜ੍ਹਾ ਕਰਦਾ ਹੈ, ਜੇਕਰ ਮੰਜ਼ਿਲ ਹੀ ਖੋਖਲੀ ਹੈ ਤਾਂ ਕੀ ਉਸ ਰਸਤੇ 'ਤੇ ਚੱਲਣਾ ਬੇਵਕੂਫੀ ਨਹੀਂ ਹੈ? ਅਤੇ ਅਸੀਂ ਭਾਰਤ ਵਿੱਚ ਅਤੇ ਦੁਨੀਆ ਦੇ ਬਾਕੀ ਹਿੱਸਿਆਂ ਵਿੱਚ ਅੱਖਾਂ ਬੰਦ ਕਰਕੇ ਇਸੇ ਪੱਛਮੀ ਸੁਪਨੇ ਦੇ ਪਿੱਛੇ ਭੱਜ ਰਹੇ ਹਾਂ। ਸਾਨੂੰ ਬਚਪਨ ਤੋਂ ਇੱਕ ਹੀ ਮੰਤਰ ਸਿਖਾਇਆ ਜਾਂਦਾ ਹੈ, ਬੇਟਾ ਚੰਗੀ ਤਰ੍ਹਾਂ ਪੜ੍ਹੋ, ਚੰਗੀ ਨੌਕਰੀ ਮਿਲੇਗੀ, ਚੰਗੀ ਨੌਕਰੀ ਮਿਲੇਗੀ ਤਾਂ ਵੱਡਾ ਪੈਕੇਜ ਮਿਲੇਗਾ, ਵੱਡਾ ਪੈਕੇਜ ਮਿਲੇਗਾ ਤਾਂ ਵੱਡੀ ਗੱਡੀ, ਵੱਡਾ ਘਰ ਅਤੇ ਇੱਜ਼ਤ ਮਿਲੇਗੀ ਅਤੇ ਫਿਰ ਤੂੰ ਸੈੱਟ ਹੋ ਜਾਵੇਂਗਾ, ਫਿਰ ਤੂੰ ਖੁਸ਼ ਰਹੇਂਗਾ। ਪਰ ਜੇਕਰ ਇਸ ਦੌੜ ਦਾ ਅੰਤ ਡਿਪਰੈਸ਼ਨ ਦੀਆਂ ਗੋਲੀਆਂ ਵਿੱਚ ਹੁੰਦਾ ਤਾਂ ਕੀ ਇਹ ਪੂਰਾ ਮਾਡਲ, ਪੂਰਾ ਢਾਂਚਾ ਹੀ ਸੜਿਆ ਹੋਇਆ ਨਹੀਂ ਹੈ? ਇੱਕ ਅਜਿਹਾ ਚੱਕਰਵਿਊ ਹੈ ਜਿਸ ਵਿੱਚ ਵੜਨ ਦਾ ਰਸਤਾ ਤਾਂ ਹੈ ਪਰ ਨਿਕਲਣ ਦਾ ਕੋਈ ਰਸਤਾ ਨਹੀਂ ਦਿਖਦਾ। ਅਸੀਂ ਇੱਕ ਅਜਿਹੀ ਪਰਛਾਈ ਦੇ ਪਿੱਛੇ ਆਪਣੀ ਪੂਰੀ ਜ਼ਿੰਦਗੀ ਲਗਾ ਦਿੰਦੇ ਹਾਂ ਜੋ ਖੁਦ ਕਦੇ ਨਹੀਂ ਆਉਂਦੀ। ਅਤੇ ਇਸ ਦੌੜ ਨੇ ਸਮਾਜ ਨੂੰ ਦੋ ਹਿੱਸਿਆਂ ਵਿੱਚ ਤੋੜ ਦਿੱਤਾ ਹੈ ਅਤੇ ਮਜ਼ੇਦਾਰ ਗੱਲ ਇਹ ਹੈ ਕਿ ਦੋਨੇ ਹੀ ਹਿੱਸੇ ਦੁਖੀ ਹਨ। ਪਹਿਲਾ ਹਿੱਸਾ ਹੈ ਹੈਵਸ ਦਾ, ਉਹ ਲੋਕ ਜੋ ਇਸ ਦੌੜ ਵਿੱਚ ਜਿੱਤ ਗਏ। ਕਾਰਪੋਰੇਟ ਸੀ ਈ ਓ, ਕਾਮਯਾਬ ਬਿਜ਼ਨਸਮੈਨ ਮਿਸਟਰ ਸ਼ਰਮਾ, ਪੰਜਾਹ ਸਾਲ ਦੇ, ਗੁਰੂਗ੍ਰਾਮ ਦੇ ਇੱਕ ਆਲੀਸ਼ਾਨ ਪੈਂਟ ਹਾਊਸ ਵਿੱਚ ਰਹਿੰਦੇ ਹਨ। ਉਹਨਾਂ ਦੇ ਕੋਲ ਜਰਮਨ ਇੰਜੀਨੀਅਰਿੰਗ ਦੀ ਸਭ ਤੋਂ ਮਹਿੰਗੀ ਕਾਰ ਹੈ, ਸਵਿਸ ਘੜੀਆਂ ਦੀ ਕੁਲੈਕਸ਼ਨ ਹੈ ਅਤੇ ਉਹਨਾਂ ਦੇ ਬੱਚੇ ਦੁਨੀਆ ਦੇ ਸਭ ਤੋਂ ਮਹਿੰਗੇ ਸਕੂਲ ਵਿੱਚ ਪੜ੍ਹਦੇ ਹਨ। ਸਮਾਜ ਦੀ ਨਜ਼ਰ ਵਿੱਚ ਉਹ ਇੱਕ ਵਿਜੇਤਾ ਹਨ।
ਉਹ ਉਸ ਸਿਖਰ 'ਤੇ ਹਨ ਜਿੱਥੇ ਸਭ ਪਹੁੰਚਣਾ ਚਾਹੁੰਦੇ ਹਨ। ਪਰ ਮਿਸਟਰ ਸ਼ਰਮਾ ਦੀਆਂ ਰਾਤਾਂ ਕਿਵੇਂ ਗੁਜ਼ਰਦੀਆਂ ਹਨ? ਉਹ ਰਾਤ ਦੇ ਤਿੰਨ ਵਜੇ ਆਪਣੀ ਸਿਲਕ ਦੀਆਂ ਚਾਦਰਾਂ ਵਿੱਚ ਕਰਵਟਾਂ ਬਦਲਦੇ ਹਨ। ਉਹਨਾਂ ਨੂੰ ਨੀਂਦ ਦੀਆਂ ਗੋਲੀਆਂ ਤੋਂ ਬਿਨਾਂ ਨੀਂਦ ਨਹੀਂ ਆਉਂਦੀ। ਡਿਨਰ ਟੇਬਲ 'ਤੇ ਉਹ ਆਪਣੇ ਪਰਿਵਾਰ ਦੇ ਨਾਲ ਹੁੰਦੇ ਹਨ, ਪਰ ਉਹਨਾਂ ਦਾ ਦਿਮਾਗ ਅਗਲੇ ਕੁਆਰਟਰ ਦੇ ਟਾਰਗੇਟ ਵਿੱਚ ਉਲਝਿਆ ਹੁੰਦਾ ਹੈ। ਉਹ ਮੁਸਕਰਾਉਂਦੇ ਹਨ, ਪਾਰਟੀਆਂ ਵਿੱਚ ਹੱਥ ਮਿਲਾਉਂਦੇ ਹਨ, ਪਰ ਅੰਦਰ ਇੱਕ ਅਜੀਬ ਜਿਹਾ ਖਾਲੀਪਣ, ਇੱਕ ਅਜੀਬ ਜਿਹੀ ਬੇਚੈਨੀ ਉਹਨਾਂ ਨੂੰ ਖਾਈ ਜਾਂਦੀ ਹੈ। ਉਹਨਾਂ ਨੂੰ ਸਭ ਕੁਝ ਮਿਲ ਗਿਆ ਜੋ ਉਹਨਾਂ ਨੇ ਚਾਹਿਆ ਸੀ, ਪਰ ਉਹ ਸ਼ਾਂਤੀ ਅਤੇ ਸਕੂਨ ਕਿਤੇ ਨਹੀਂ ਮਿਲਿਆ ਜਿਸ ਦਾ ਵਾਅਦਾ ਇਸ ਸਫਲਤਾ ਦੇ ਨਾਲ ਕੀਤਾ ਗਿਆ ਸੀ। ਉਹਨਾਂ ਦੀ ਬਾਹਰੀ ਸਫਲਤਾ ਉਹਨਾਂ ਦੇ ਅੰਦਰਲੀ ਸ਼ਾਂਤੀ 'ਚ ਬਦਲ ਨਹੀਂ ਸਕੀ। ਉਹ ਅਮੀਰ ਹਨ, ਪਰ ਅੰਦਰੋਂ ਕੰਗਾਲ ਹਨ। ਹੁਣ ਆਉਂਦੇ ਹਾਂ ਦੂਸਰੇ ਹਿੱਸੇ 'ਤੇ, ਜੋ ਬਹੁਤ ਹੈ have nots ਦਾ। ਉਹ ਲੋਕ ਜੋ ਇਸ ਦੌੜ ਵਿੱਚ ਪਿੱਛੇ ਰਹਿ ਗਏ ਹਨ ਜਾਂ ਕਦੇ ਦੌੜ ਹੀ ਨਹੀਂ ਸਕੇ। ਇਹ ਤੁਹਾਡੇ ਅਤੇ ਮੇਰੇ ਵਰਗੇ ਕਰੋੜਾਂ ਨੌਜਵਾਨ ਹਨ। ਇੱਕ ਛੋਟਾ ਜਿਹਾ ਲੜਕਾ, ਮੰਨ ਲਵੋ ਉਸ ਦਾ ਨਾਮ ਰੋਹਨ ਹੈ। ਉਹ ਆਪਣੇ ਛੋਟੇ ਜਿਹੇ ਕਮਰੇ ਵਿੱਚ ਬੈਠਾ ਰਾਤ ਦੇ ਦੋ ਵਜੇ ਇੰਸਟਾਗ੍ਰਾਮ ਸਕਰੋਲ ਕਰ ਰਿਹਾ ਹੈ। ਉਹ ਦੁਬਈ ਵਿੱਚ ਛੁੱਟੀਆਂ ਮਨਾਉਂਦੇ ਇਨਫਲੂਐਂਸਰ ਦੀਆਂ ਤਸਵੀਰਾਂ ਦੇਖ ਰਿਹਾ ਹੈ। ਉਹ ਆਪਣੇ ਕਾਲਜ ਦੇ ਦੋਸਤ ਦੀ ਨਵੀਂ ਕਾਰ ਦੀ story ਦੇਖ ਰਿਹਾ ਹੈ। ਉਹ ਕਿਸੇ ਬਾਈ ਸਾਲ ਦੇ ਲੜਕੇ ਨੂੰ ਸਟਾਰਟਅੱਪ ਤੋਂ ਕਰੋੜਾਂ ਕਮਾਉਣ ਦੀਆਂ ਖ਼ਬਰਾਂ ਪੜ੍ਹ ਰਿਹਾ ਹੈ ਅਤੇ ਹਰ ਇੱਕ ਸਵਾਈਪ ਦੇ ਨਾਲ ਉਸ ਦੇ ਅੰਦਰ ਇੱਕ ਜ਼ਹਿਰ ਘੁਲ ਰਿਹਾ ਹੈ। ਹੀਣਤਾ ਦਾ ਜ਼ਹਿਰ, ਈਰਖਾ ਦਾ ਜ਼ਹਿਰ। ਉਹ ਖੁਦ ਨੂੰ ਇੱਕ ਹਾਰਿਆ ਹੋਇਆ ਇਨਸਾਨ ਮਹਿਸੂਸ ਕਰਦਾ ਹੈ। ਉਸ ਨੂੰ ਲੱਗਦਾ ਹੈ ਕਿ ਉਹ ਕਿਸੇ ਲਾਇਕ ਨਹੀਂ ਹੈ। ਸਮਾਜ ਨੇ ਉਸ ਨੂੰ ਜੋ ਸਫਲਤਾ ਦਾ ਪੈਮਾਨਾ ਦਿੱਤਾ ਹੈ, ਉਹ ਉਸ 'ਤੇ ਕਿਤੇ ਵੀ ਖਰਾ ਨਹੀਂ ਉਤਰਦਾ। ਉਸ ਦੇ ਕੋਲ ਨਾ ਮਹਿੰਗੀ ਗੱਡੀ ਹੈ, ਨਾ ਡਿਜ਼ਾਈਨਰ ਕੱਪੜੇ, ਨਾ ਹੀ ਕੋਈ ਸ਼ਾਨਦਾਰ ਕੈਰੀਅਰ। ਉਹ ਦੁਖੀ ਅਤੇ ਆਲੋਚਿਤ ਹੈ ਕਿਉਂਕਿ ਉਹ ਉਹਨਾਂ ਆਦਰਸ਼ਾਂ 'ਤੇ ਖਰਾ ਨਹੀਂ ਉਤਰ ਸਕਿਆ ਜੋ ਉਸ ਨੂੰ ਵੇਚੇ ਗਏ ਸਨ। ਤਾਂ ਇੱਕ ਪਾਸੇ ਮਿਸਟਰ ਸ਼ਰਮਾ ਹਨ, ਜੋ ਸਫਲ ਹੋ ਕੇ ਵੀ ਦੁਖੀ ਹੈ ਕਿਉਂਕਿ ਸਫਲਤਾ ਖੋਖਲੀ ਨਿਕਲੀ, ਅਤੇ ਦੂਜੇ ਪਾਸੇ ਰੋਹਨ ਹੈ, ਜੋ ਅਸਫਲ ਹੋ ਕੇ ਦੁਖੀ ਹੈ ਕਿਉਂਕਿ ਉਹ ਸਫਲਤਾ ਪਾ ਨਹੀਂ ਸਕਿਆ। ਚਾਹੇ ਤੁਹਾਡੇ ਕੋਲ ਬਹੁਤ ਜ਼ਿਆਦਾ ਆਤਮ ਸਨਮਾਨ, ਹਾਈ ਸੈਲਫ ਐਸਟੀਮ ਹੋਵੇ ਜਾਂ ਬਹੁਤ ਘੱਟ ਆਤਮ ਸਨਮਾਨ, ਲੋ ਸੈਲਫ ਐਸਟੀਮ, ਦੋਨਾਂ ਦਾ ਕੇਂਦਰ ਇੱਕ ਹੀ ਹੈ: ਮੈਂ, ਦਾ ਸੈਲਫ। ਅਤੇ ਇਹੀ ਮੈਂ, ਇਹੀ ਈਗੋ ਇਨਸਾਨ ਦੇ ਸਾਰੇ ਦੁੱਖਾਂ ਦੀ ਜੜ੍ਹ ਹੈ। ਇਹ ਗੱਲ ਤੁਹਾਨੂੰ ਚੌਂਕਾ ਸਕਦੀ ਹੈ, ਪਰ ਹਾਈ ਸੈਲਫ ਐਸਟੀਮ ਅਤੇ ਲੋ ਸੈਲਫ ਐਸਟੀਮ ਇੱਕ ਹੀ ਸਿੱਕੇ ਦੇ ਦੋ ਪਹਿਲੂ ਹਨ। ਇਹ ਇੱਕ ਹੀ ਜੇਲ੍ਹ ਦੀਆਂ ਦੋ ਅਲੱਗ-ਅਲੱਗ ਕੋਠੜੀਆਂ ਹਨ। ਜਿਸ ਇਨਸਾਨ ਦਾ ਸੈਲਫ ਐਸਟੀਮ ਬਹੁਤ ਹਾਈ ਹੈ, ਉਹ ਆਪਣੀ ਮੈਂ ਦੀ ਮੂਰਤੀ ਨੂੰ ਦਿਨ-ਰਾਤ ਚਮਕਾਉਣ ਵਿੱਚ ਲੱਗਿਆ ਰਹਿੰਦਾ ਹੈ। ਦੇਖੋ ਮੇਰਾ ਘਰ, ਦੇਖੋ ਮੇਰੀ ਗੱਡੀ, ਦੇਖੋ ਮੇਰੀ ਕਾਮਯਾਬੀ, ਦੇਖੋ ਮੈਂ ਕਿੰਨਾ ਖਾਸ ਹਾਂ।
ਉਹ ਲਗਾਤਾਰ ਦੁਨੀਆ ਤੋਂ ਇਸ ਗੱਲ ਦੀ ਪੁਸ਼ਟੀ ਚਾਹੁੰਦਾ ਹੈ ਕਿ ਉਹ ਮਹੱਤਵਪੂਰਨ ਹੈ। ਉਸ ਦੀ ਪੂਰੀ ਊਰਜਾ ਆਪਣੀ ਇਸ ਛਵੀ ਨੂੰ ਬਣਾਏ ਰੱਖਣ ਵਿੱਚ ਚਲੀ ਜਾਂਦੀ ਹੈ। ਉਸ ਨੂੰ ਡਰ ਲੱਗਦਾ ਹੈ ਕਿ ਕਿਤੇ ਉਸ ਦੀ ਇਹ ਪਹਿਚਾਣ ਟੁੱਟ ਨਾ ਜਾਵੇ। ਅਤੇ ਜਿਸ ਦਾ ਸੈਲਫ ਐਸਟੀਮ ਬਹੁਤ ਲੋ ਹੈ, ਉਹ ਵੀ ਆਪਣੀ ਮੈਂ ਵਿੱਚ ਹੀ ਉਲਝਿਆ ਹੋਇਆ ਹੈ। ਬਸ ਨਕਾਰਾਤਮਕ ਰੂਪ ਵਿੱਚ ਮੈਂ ਕਿਸੇ ਲਾਇਕ ਨਹੀਂ ਹਾਂ, ਮੈਂ ਬਦਸੂਰਤ ਹਾਂ, ਹਾਂ, ਮੈਂ ਇੱਕ ਹਾਰਿਆ ਹੋਇਆ ਇਨਸਾਨ ਹਾਂ। ਉਸ ਦਾ ਪੂਰਾ ਧਿਆਨ ਵੀ ਮੈਂ 'ਤੇ ਹੀ ਕੇਂਦਰਿਤ ਹੈ। ਦੋਹਾਂ ਹੀ ਮਾਮਲਿਆਂ ਵਿੱਚ ਤੁਸੀਂ ਆਪਣੇ ਸਵਰ ਦੇ ਕੈਦੀ ਹੋ। ਇੱਕ ਆਪਣੀਆਂ ਸੋਨੇ ਦੀਆਂ ਜ਼ੰਜੀਰਾਂ ਨਾਲ ਪਿਆਰ ਕਰਦਾ ਹੈ। ਦੂਸਰਾ ਆਪਣੇ ਲੋਹੇ ਦੀਆਂ ਜ਼ੰਜੀਰਾਂ ਨੂੰ ਨਫ਼ਰਤ ਕਰਦਾ ਹੈ। ਪਰ ਹਨ ਦੋਨੋਂ ਹੀ ਕੈਦੀ। ਜਦੋਂ ਤੱਕ ਇਹ ਮੈਂ ਕੇਂਦਰ ਵਿੱਚ ਰਹੇਗਾ, ਉਦੋਂ ਤੱਕ ਸ਼ਾਂਤੀ ਅਸੰਭਵ ਹੈ, ਕਿਉਂਕਿ ਇਹ ਮੈਂ ਹਮੇਸ਼ਾ ਤੁਲਨਾ ਕਰੇਗਾ, ਹਮੇਸ਼ਾ ਡਰੇਗਾ, ਹਮੇਸ਼ਾ ਹੋਰ ਜ਼ਿਆਦਾ ਚਾਹੇਗਾ। ਇਹ ਕਦੇ ਸੰਤੁਸ਼ਟ ਨਹੀਂ ਹੋ ਸਕਦਾ। ਇਹ ਇਸ ਦੀ ਪ੍ਰਕਿਰਤੀ ਹੀ ਨਹੀਂ ਹੈ। ਬੁੱਧ ਧਰਮ ਵਿੱਚ ਇਸ ਨੂੰ ਅਨੰਨਤਾ ਜਾਂ ਲੋ ਸੈਲਫ ਕਿਹਾ ਗਿਆ ਹੈ। ਬੁੱਧ ਨੇ ਕਿਹਾ ਸੀ ਕਿ ਤੇਰੇ ਸਾਰੇ ਦੁੱਖਾਂ ਦੀ ਜੜ੍ਹ ਤੇਰੀਆਂ ਇੱਛਾਵਾਂ, ਤ੍ਰਿਸ਼ਨਾਵਾਂ ਹਨ ਅਤੇ ਇਹ ਸਾਰੀਆਂ ਇੱਛਾਵਾਂ ਇਸ ਝੂਠੇ ਮੈਂ ਤੋਂ ਹੀ ਪੈਦਾ ਹੁੰਦੀਆਂ ਹਨ। ਜਦੋਂ ਤੱਕ ਤੁਸੀਂ ਇਸ ਮੈਂ ਨੂੰ ਸੱਚ ਮੰਨਦੇ ਰਹੋਗੇ, ਤੁਸੀਂ ਦੁੱਖ ਭੋਗਦੇ ਰਹੋਗੇ। ਤਾਂ ਸਵਾਲ ਇਹ ਨਹੀਂ ਹੈ ਕਿ ਆਪਣੇ ਸੈਲਫ ਐਸਟੀਮ ਨੂੰ ਕਿਵੇਂ ਵਧਾਈਏ, ਸਵਾਲ ਇਹ ਹੈ ਕਿ ਕੀ ਅਸੀਂ ਇਸ ਸੈਲਫ ਦੇ ਪਾਰ ਦੇਖ ਸਕਦੇ ਹਾਂ? ਕੀ ਅਸੀਂ ਇਸ ਮੈਂ ਦੇ ਖੇਲ ਨੂੰ ਸਮਝ ਸਕਦੇ ਹਾਂ? ਹੁਣ ਮੈਂ ਚਾਹੁੰਦਾ ਹਾਂ ਕਿ ਤੁਸੀਂ ਇੱਕ ਪਲ ਦੇ ਲਈ ਸਭ ਕੁਝ ਭੁੱਲ ਜਾਓ, ਜੋ ਵੀ ਤੁਸੀਂ ਪੜ੍ਹਿਆ ਹੈ, ਜੋ ਵੀ ਤੁਸੀਂ ਸੁਣਿਆ ਹੈ, ਜੋ ਵੀ ਤੁਹਾਡੇ ਮਾਤਾ-ਪਿਤਾ ਨੇ, ਤੁਹਾਡੇ ਸਮਾਜ ਨੇ, ਤੁਹਾਡੇ ਗੁਰੂਆਂ ਨੇ ਤੁਹਾਨੂੰ ਸਿਖਾਇਆ ਹੈ, ਸਭ ਕੁਝ ਇੱਕ ਪਲ ਦੇ ਲਈ। ਉਹ ਸਾਰੀ ਜਾਣਕਾਰੀ ਨੂੰ ਇੱਕ ਪਾਸੇ ਰੱਖ ਦੇਵੋ ਜੋ ਦੂਜਿਆਂ ਦੀ ਦਿੱਤੀ ਹੋਈ ਹੈ, ਜੋ ਉਧਾਰ ਦੀ ਹੈ ਅਤੇ ਹੁਣ ਪੂਰੀ ਇਮਾਨਦਾਰੀ ਦੇ ਨਾਲ ਆਪਣੇ ਆਪ ਤੋਂ ਇੱਕ ਸਰਲ ਪਰ ਬਹੁਤ ਗਹਿਰਾ ਸਵਾਲ ਪੁੱਛੋ, ਮੈਂ ਜੀਵਨ ਅਤੇ ਆਪਣੇ ਬਾਰੇ ਵਿੱਚ ਅਜਿਹਾ ਕੀ ਜਾਣਦਾ ਹਾਂ ਜੋ ਬਿਨਾਂ ਕਿਸੇ ਸ਼ੱਕ ਤੋਂ ਮੌਲਿਕ ਰੂਪ ਵਿੱਚ ਸੱਚ ਹੈ? ਕੀ ਤੁਸੀਂ ਜਾਣਦੇ ਹੋ ਕਿ ਤੁਸੀਂ ਕੌਣ ਹੈ? ਤੁਹਾਡਾ ਨਾਮ, ਉਹ ਤਾਂ ਤੁਹਾਡੇ ਮਾਤਾ-ਪਿਤਾ ਨੇ ਰੱਖਿਆ ਹੈ। ਤੁਹਾਡੀ ਪਹਿਚਾਣ, ਤੁਹਾਡਾ ਧਰਮ, ਉਹ ਤੁਹਾਨੂੰ ਜਨਮ ਤੋਂ ਮਿਲਿਆ ਹੈ। ਤੁਹਾਡੀ ਰਾਸ਼ਟਰੀਅਤਾ, ਉਹ ਇੱਕ ਨਕਸ਼ੇ 'ਤੇ ਖਿੱਚੀ ਲਕੀਰ ਦਾ ਨਤੀਜਾ ਹੈ। ਸਫਲਤਾ ਦੇ ਬਾਰੇ ਵਿੱਚ ਤੁਹਾਡੇ ਵਿਚਾਰ, ਉਹ ਸਮਾਜ ਅਤੇ ਵਿਗਿਆਪਨਾਂ ਨੇ ਤੁਹਾਡੇ ਦਿਮਾਗ ਵਿੱਚ ਪਾਏ ਹਨ। ਪਿਆਰ ਦੇ ਬਾਰੇ ਵਿੱਚ ਤੁਹਾਡੀਆਂ ਧਾਰਨਾਵਾਂ, ਉਹ ਫਿਲਮਾਂ ਅਤੇ ਕਹਾਣੀਆਂ ਤੋਂ ਆਈਆਂ ਹਨ। ਜਦੋਂ ਤੁਸੀਂ ਇੱਕ-ਇੱਕ ਕਰਕੇ ਇਹਨਾਂ ਸਾਰੀਆਂ ਪਰਤਾਂ ਨੂੰ ਹਟਾਓਗੇ ਜੋ ਦੂਜਿਆਂ ਦੀਆਂ ਦਿੱਤੀਆਂ ਹੋਈਆਂ ਹਨ, ਤਾਂ ਤੁਸੀਂ ਇੱਕ ਚੌਂਕਾਉਣ ਵਾਲੀ ਸੱਚਾਈ 'ਤੇ ਪਹੁੰਚੋਗੇ ਅਤੇ ਉਹ ਸੱਚਾਈ ਇਹ ਹੈ ਕਿ ਤੁਸੀਂ ਕੁਝ ਵੀ ਨਹੀਂ ਜਾਣਦੇ। ਬਿਲਕੁਲ ਕੁਝ ਵੀ ਨਹੀਂ। ਜ਼ੀਰੋ। ਇਹ ਸੁਣਨ ਵਿੱਚ ਡਰਾਵਨਾ ਲੱਗ ਸਕਦਾ ਹੈ।
ਪਰ ਅਸਲ ਵਿੱਚ ਇਹ ਸਭ ਤੋਂ ਜ਼ਿਆਦਾ ਆਜ਼ਾਦ ਕਰ ਦੇਣ ਵਾਲੀ ਸੱਚਾਈ ਹੈ। ਜਿਸ ਪਲ ਤੁਸੀਂ ਇਹ ਸਵੀਕਾਰ ਕਰ ਲੈਂਦੇ ਹੋ ਕਿ ਤੁਸੀਂ ਕੁਝ ਨਹੀਂ ਜਾਣਦੇ, ਉਸੇ ਪਲ ਅਸਲੀ ਸਿੱਖਣ ਦੀ ਸ਼ੁਰੂਆਤ ਹੁੰਦੀ ਹੈ। ਇੱਕ ਭਰਿਆ ਹੋਇਆ ਪਿਆਲਾ ਹੋਰ ਨਹੀਂ ਭਰ ਸਕਦਾ, ਜਾਣਨ ਦਾ ਢੋਂਗ ਕਰਨ ਵਾਲਾ ਮਨ ਕਦੇ ਜਾਣ ਨਹੀਂ ਸਕਦਾ। ਜਦੋਂ ਤੁਸੀਂ ਆਪਣੀ ਅਗਿਆਨਤਾ ਨੂੰ ਪੂਰੀ ਤਰ੍ਹਾਂ ਸਵੀਕਾਰ ਕਰ ਲੈਂਦੇ ਹੋ, ਤਾਂ ਤੁਹਾਡਾ ਦਿਮਾਗ ਪਹਿਲੀ ਵਾਰ ਖੁੱਲ੍ਹਿਆ ਹੁੰਦਾ ਹੈ, ਤਾਜ਼ਾ ਹੁੰਦਾ ਹੈ, ਕਿਸੇ ਵੀ ਸੰਭਾਵਨਾ ਦੇ ਲਈ ਤਿਆਰ ਹੁੰਦਾ ਹੈ। ਤਾਂ ਫਿਰ ਤੁਸੀਂ ਇਹ ਕਿਵੇਂ ਜਾਣਦੇ ਹੋ ਕਿ ਇਨਸਾਨਾਂ ਦੁਆਰਾ ਬਣਾਏ ਗਏ ਕਿਸੇ ਵੀ ਖੇਤਰ ਵਿੱਚ ਸਫਲਤਾ ਤੁਹਾਨੂੰ ਸ਼ਾਂਤੀ ਦੇਵੇਗੀ? ਤੁਸੀਂ ਇਹ ਕਿਵੇਂ ਜਾਣਦੇ ਹੋ ਕਿ ਪੈਸਾ ਤੁਹਾਨੂੰ ਖੁਸ਼ ਕਰ ਦੇਵੇਗਾ? ਤੁਸੀਂ ਇਹ ਕਿਵੇਂ ਜਾਣਦੇ ਹੋ ਕਿ ਇੱਕ ਪਾਰਟਨਰ ਤੁਹਾਨੂੰ ਪੂਰਾ ਕਰ ਦੇਵੇਗਾ? ਇਹ ਸਭ ਸਿਰਫ਼ ਧਾਰਨਾਵਾਂ ਹਨ, ਦੂਜਿਆਂ ਤੋਂ ਉਧਾਰ ਲਏ ਗਏ ਸੁਝਾਅ ਹਨ। ਤੁਸੀਂ ਖੁਦ ਕਦੇ ਇਹਨਾਂ ਦੀ ਜਾਂਚ ਨਹੀਂ ਕੀਤੀ। ਮਹਾਨ ਦਾਰਸ਼ਨਿਕ ਸੁਕਰਾਤ ਨੇ ਕਿਹਾ ਸੀ ਕਿ ਮੈਂ ਕੇਵਲ ਇੱਕ ਹੀ ਗੱਲ ਜਾਣਦਾ ਹਾਂ ਅਤੇ ਉਹ ਹੈ ਕਿ ਮੈਂ ਕੁਝ ਨਹੀਂ ਜਾਣਦਾ। ਇਹੀ ਸੱਚੀ ਬੁੱਧੀ ਦਾ ਆਰੰਭ ਹੈ। ਤਾਂ ਦੂਜਿਆਂ ਦੇ ਦਿੱਤੇ ਹੋਏ ਨਕਸ਼ੇ 'ਤੇ ਚੱਲਣਾ ਬੰਦ ਕਰੋ। ਹੋ ਸਕਦਾ ਹੈ ਉਹ ਤੁਹਾਨੂੰ ਉਸ ਖਜ਼ਾਨੇ ਤੱਕ ਲੈ ਜਾਵੇ ਜੋ ਅਸਲ ਵਿੱਚ ਖਾਲੀ ਹੈ। ਆਪਣੇ ਚਾਰੇ ਪਾਸੇ ਦੇਖੋ, ਸੋਸ਼ਲ ਮੀਡੀਆ 'ਤੇ ਦੇਖੋ, ਹਰ ਕੋਈ ਖੁਸ਼ ਹੋਣ ਦਾ ਨਾਟਕ ਕਰ ਰਿਹਾ ਹੈ। ਹਰ ਕੋਈ ਆਪਣੀ ਜ਼ਿੰਦਗੀ ਦਾ ਸਭ ਤੋਂ ਵਧੀਆ ਸੰਸਕਰਣ ਦਿਖਾ ਰਿਹਾ ਹੈ। ਮੁਸਕਰਾਉਂਦੇ ਹੋਏ ਚਿਹਰੇ, ਪਰਫੈਕਟ ਹੌਲੀਡੇਜ਼, ਸ਼ਾਨਦਾਰ ਪਾਰਟੀਆਂ। ਅਜਿਹਾ ਲੱਗਦਾ ਹੈ ਜਿਵੇਂ ਹਰ ਕੋਈ ਆਪਣੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਜੀ ਰਿਹਾ ਹੈ, ਸਿਵਾਏ ਤੁਹਾਡੇ। ਪਰ ਜਿਵੇਂ ਕਿ ਮਹਾਨ ਵਿਚਾਰਕ J. Krishnamurti ਨੇ ਕਿਹਾ ਸੀ, "The greater the outward show, the greater the inward poverty." ਜਿੰਨਾ ਵੱਡਾ ਬਾਹਰੀ ਦਿਖਾਵਾ ਹੁੰਦਾ ਹੈ, ਉਨੀ ਹੀ ਗਹਿਰੀ ਅੰਦਰ ਗਰੀਬੀ ਹੁੰਦੀ ਹੈ। ਇਹ ਚਮਕ-ਦਮਕ, ਇਹ ਫਿਲਟਰ ਲੱਗੀਆਂ ਤਸਵੀਰਾਂ, ਇਹ ਲਗਜ਼ਰੀ ਰੀਲਜ਼, ਇਹ ਸਭ ਇੱਕ ਪਰਦੇ ਦੀ ਤਰ੍ਹਾਂ ਹਨ। ਇੱਕ ਪਰਦਾ ਜਿਸ ਦੇ ਪਿੱਛੇ ਗਹਿਰਾ ਇਕੱਲਾਪਣ, ਗਹਿਰੀ ਚਿੰਤਾ ਅਤੇ ਗਹਿਰਾ ਵਹਿਮ ਛਿਪਿਆ ਹੋਇਆ ਹੈ। ਹਰ ਕੋਈ ਇਕੱਲਾ ਹੈ, ਹਰ ਕੋਈ ਡਰਿਆ ਹੋਇਆ ਹੈ, ਹਰ ਭਰਮ ਵਿੱਚ ਹੈ। ਪਰ ਅਸੀਂ ਸਭ ਨੇ ਇੱਕ ਮੁਖੌਟਾ ਪਾ ਰੱਖਿਆ ਹੈ, ਇੱਕ ਮੁਖੌਟਾ ਜਿਸ 'ਤੇ ਲਿਖਿਆ ਹੈ, "ਸਭ ਕੁਝ ਠੀਕ ਹੈ।" ਅਸੀਂ ਇੱਕ ਦੂਜੇ ਨੂੰ ਆਪਣੀਆਂ ਸਫਲਤਾਵਾਂ ਦੀਆਂ ਕਹਾਣੀਆਂ ਸੁਣਾਉਂਦੇ ਹਾਂ, ਪਰ ਆਪਣੀਆਂ ਰਾਤਾਂ ਦੇ ਇਕੱਲੇਪਣ ਦੇ ਬਾਰੇ ਵਿੱਚ ਚੁੱਪ ਰਹਿੰਦੇ ਹਾਂ। ਅਸੀਂ ਆਪਣੀਆਂ ਉਪਲਬਧੀਆਂ ਨੂੰ ਵਧਾ-ਚੜ੍ਹਾ ਕੇ ਦਿਖਾਉਂਦੇ ਹਾਂ, ਪਰ ਆਪਣੇ ਡਰ ਅਤੇ ਆਪਣੀਆਂ ਅਸੁਰੱਖਿਆਵਾਂ ਨੂੰ ਡਰਾਉਂਦੇ ਹਾਂ। ਇਹ ਦੁਨੀਆ ਦਾ ਸਭ ਤੋਂ ਵੱਡਾ ਨਾਟਕ ਚੱਲ ਰਿਹਾ ਹੈ, ਜਿੱਥੇ ਹਰ ਕੋਈ ਇੱਕ ਅਭਿਨੇਤਾ ਹੈ ਅਤੇ ਹਰ ਕੋਈ ਇੱਕ ਦਰਸ਼ਕ ਵੀ। ਇਹ ਡੋਪਾਮਾਈਨ ਦਾ ਇੱਕ ਅੰਤਹੀਣ ਚੱਕਰ ਹੈ। ਤੁਸੀਂ ਫੋਟੋ ਪੋਸਟ ਕਰਦੇ ਹੋ, ਲਾਈਕ ਆਉਂਦੇ ਹਨ, ਤੁਹਾਨੂੰ ਵਧੀਆ ਲੱਗਦਾ ਹੈ। ਫਿਰ ਉਹ ਅਹਿਸਾਸ ਖ਼ਤਮ ਹੋ ਜਾਂਦਾ ਹੈ। ਹੁਣ ਤੁਹਾਨੂੰ ਅਗਲਾ ਡੋਪਾਮਾਈਨ ਹਿੱਟ ਚਾਹੀਦਾ ਹੈ। ਇੱਕ ਹੋਰ ਫੋਟੋ, ਇੱਕ ਹੋਰ ਰੀਲ, ਇੱਕ ਹੋਰ ਦਿਖਾਵਾ। ਅਸੀਂ ਸਭ ਮਨੋਵਿਗਿਆਨਕ ਰੂਪ ਵਿੱਚ ਇੱਕ ਅਜਿਹੇ ਜਾਲ ਵਿੱਚ ਫਸ ਗਏ ਹਾਂ ਜਿੱਥੇ ਅਸੀਂ ਬਾਹਰੀ ਮਾਨਿਅਤਾ ਦੇ ਭਿਖਾਰੀ ਬਣ ਗਏ ਹਾਂ ਅਤੇ ਇਸ ਖੇਲ ਵਿੱਚ ਅਸੀਂ ਖੁਦ ਨੂੰ ਭੁੱਲਦੇ ਜਾ ਰਹੇ ਹਾਂ।
ਅਸਲੀ ਤੁਸੀਂ ਕੌਣ ਹੋ ਜੋ ਇਨ੍ਹਾਂ ਮੁਖੌਟਿਆਂ ਦੇ ਪਿੱਛੇ ਹੈ? ਉਹ ਕੌਣ ਹੈ ਜੋ ਇਕੱਲਾ ਮਹਿਸੂਸ ਕਰਦਾ ਹੈ ਜਦੋਂ ਕੋਈ ਨਹੀਂ ਦੇਖ ਰਿਹਾ ਹੁੰਦਾ? ਇਸ ਤੋਂ ਪਹਿਲਾਂ ਕਿ ਤੁਸੀਂ ਆਪਣੀ ਪੂਰੀ ਜ਼ਿੰਦਗੀ ਇਨ੍ਹਾਂ ਪਰਛਾਈਆਂ ਦਾ ਪਿੱਛਾ ਕਰਨ ਵਿੱਚ ਬਰਬਾਦ ਕਰ ਦੇਵੋ, ਸਫਲਤਾ ਦੀ ਪਰਛਾਈ, ਇੱਜ਼ਤ ਦੀ ਪਰਛਾਈ, ਪਿਆਰ ਦੀ ਪਰਛਾਈ, ਕੀ ਇਹ ਬਿਹਤਰ ਨਹੀਂ ਹੋਵੇਗਾ ਇੱਕ ਪਲ ਰੁਕ ਕੇ ਇਹ ਸਮਝ ਲਿਆ ਜਾਵੇ ਕਿ ਇਹ ਪਿੱਛਾ ਕਰਨ ਵਾਲਾ ਕੌਣ ਹੈ? ਇਹ ਮੈਂ ਕੌਣ ਹੈ ਜੋ ਹਮੇਸ਼ਾ ਕੁਝ ਚਾਹੁੰਦਾ ਰਹਿੰਦਾ ਹੈ? ਇਹ ਇੱਛਾ ਕਿੱਥੋਂ ਆਉਂਦੀ ਹੈ? ਇਹ ਡਰ ਕੀ ਹੈ ਜੋ ਮੈਨੂੰ ਰਾਤ ਨੂੰ ਜਗਾਈ ਰੱਖਦਾ ਹੈ? ਇਹ ਇਕੱਲਾਪਣ ਕੀ ਹੈ ਜੋ ਭੀੜ ਵਿੱਚ ਵੀ ਮੇਰਾ ਪਿੱਛਾ ਨਹੀਂ ਛੱਡਦਾ? ਖੁਸ਼ੀ ਕੀ ਹੈ? ਕੀ ਇਹ ਸਿਰਫ਼ ਇੱਕ ਰਸਾਇਣਿਕ ਪ੍ਰਤੀਕਿਰਿਆ ਹੈ ਜਾਂ ਕੁਝ ਹੋਰ? ਪਿਆਰ ਕੀ ਹੈ? ਕੀ ਇਹ ਸਿਰਫ਼ ਇੱਕ ਸੌਦਾ ਹੈ ਜਾਂ ਕੁਝ ਗਹਿਰਾ? ਹੁਣ ਮੈਂ ਤੁਹਾਨੂੰ ਕੋਈ ਜਵਾਬ ਨਹੀਂ ਦੇਵਾਂਗੀ, ਕਿਉਂਕਿ ਅਸਲੀ ਜਵਾਬ ਕਿਸੇ ਕਿਤਾਬ ਵਿੱਚ, ਕਿਸੇ ਯੂਟਿਊਬ ਵੀਡੀਓ ਵਿੱਚ ਜਾਂ ਮੇਰੇ ਸ਼ਬਦਾਂ ਵਿੱਚ ਨਹੀਂ ਮਿਲ ਸਕਦਾ। ਅਸਲੀ ਜਵਾਬ ਤੁਹਾਡੇ ਅੰਦਰ ਹੈ। ਉਸ ਨੂੰ ਲੱਭਣ ਦਾ ਸਿਰਫ਼ ਇੱਕ ਹੀ ਤਰੀਕਾ ਹੈ: ਖੁਦ ਨੂੰ ਦੇਖਣਾ। ਸੈਲਫ ਆਬਜ਼ਰਵੇਸ਼ਨ। ਬਿਨਾਂ ਕਿਸੇ ਫੈਸਲੇ ਦੇ, ਬਿਨਾਂ ਕਿਸੇ ਵਿਸ਼ਲੇਸ਼ਣ ਦੇ, ਬਸ ਆਪਣੇ ਆਪ ਨੂੰ ਦੇਖਣਾ। ਜਦੋਂ ਕੋਈ ਤੁਹਾਡਾ ਅਪਮਾਨ ਕਰਦਾ ਹੈ ਤਾਂ ਆਪਣੇ ਅੰਦਰ ਉੱਠਦੇ ਹੋਏ ਗੁੱਸੇ ਨੂੰ ਦੇਖੋ। ਉਸ ਨੂੰ ਦਬਾਓ ਨਾ, ਉਸ 'ਤੇ ਪ੍ਰਤੀਕਿਰਿਆ ਨਾ ਕਰੋ, ਬਸ ਇੱਕ ਸਾਕਸ਼ੀ ਦੀ ਤਰ੍ਹਾਂ ਦੇਖੋ। ਜਦੋਂ ਤੁਹਾਡਾ ਦੋਸਤ ਤੁਹਾਡੇ ਤੋਂ ਜ਼ਿਆਦਾ ਸਫਲ ਹੋ ਜਾਂਦਾ ਹੈ ਤਾਂ ਆਪਣੇ ਅੰਦਰ ਉੱਠਦੀ ਹੋਈ ਈਰਖਾ ਦੀ ਲਹਿਰ ਨੂੰ ਦੇਖੋ। ਜਦੋਂ ਤੁਸੀਂ ਭਵਿੱਖ ਦੇ ਬਾਰੇ ਵਿੱਚ ਸੋਚਦੇ ਹੋ ਅਤੇ ਡਰ ਮਹਿਸੂਸ ਕਰਦੇ ਹੋ ਤਾਂ ਉਸ ਡਰ ਦੇ ਕੰਪਨ ਨੂੰ ਆਪਣੇ ਸਰੀਰ ਵਿੱਚ ਮਹਿਸੂਸ ਕਰੋ। ਜਦੋਂ ਤੁਸੀਂ ਰਾਤ ਦੇ ਤਿੰਨ ਵਜੇ ਇਕੱਲੇ ਹੁੰਦੇ ਹੋ ਤਾਂ ਉਸ ਗਹਿਰੇ ਇਕੱਲੇਪਣ ਨੂੰ ਪੂਰੀ ਤਰ੍ਹਾਂ ਨਾਲ ਮਹਿਸੂਸ ਕਰੋ। ਇਹ ਧਿਆਨ ਦੀ ਸਭ ਤੋਂ ਗਹਿਰੀ ਅਵਸਥਾ ਹੈ। ਆਪਣੇ ਹੀ ਮਨ ਦੀ ਪ੍ਰਯੋਗਸ਼ਾਲਾ ਵਿੱਚ ਇੱਕ ਵਿਗਿਆਨਿਕ ਬਣ ਜਾਓ। ਬਸ ਦੇਖੋ, ਬਿਨਾਂ ਕੁਝ ਕੀਤੇ। ਤੁਸੀਂ ਪਾਓਗੇ ਕਿ ਜਿਸ ਪਲ ਤੁਸੀਂ ਕਿਸੇ ਭਾਵਨਾ ਨੂੰ ਪੂਰੀ ਤਰ੍ਹਾਂ ਨਾਲ, ਬਿਨਾਂ ਕਿਸੇ ਪ੍ਰਤੀਰੋਧ ਤੋਂ ਦੇਖਦੇ ਹੋ, ਉਹ ਆਪਣੀ ਸ਼ਕਤੀ ਖੋਣ ਲੱਗਦੀ ਹੈ। ਜਿਸ ਡਰ ਨੂੰ ਤੁਸੀਂ ਪੂਰੀ ਜਾਗਰੂਕਤਾ ਨਾਲ ਦੇਖਦੇ ਹੋ, ਉਹ ਪਿਘਲਣ ਲੱਗਦਾ ਹੈ। ਜਿਸ ਗੁੱਸੇ ਨੂੰ ਤੁਸੀਂ ਦੇਖਦੇ ਹੋ, ਉਹ ਸ਼ਾਂਤ ਹੋ ਜਾਂਦਾ ਹੈ। ਇਹੀ ਆਤਮ-ਗਿਆਨ ਦਾ ਮਾਰਗ ਹੈ। ਇਹ ਸੌਖਾ ਨਹੀਂ ਹੈ। ਇਸ ਵਿੱਚ ਸਾਹਸ ਲੱਗਦਾ ਹੈ। ਆਪਣੀ ਕਰੂਪਤਾ, ਆਪਣੀ ਈਰਖਾ, ਆਪਣੇ ਡਰ ਦਾ ਸਾਹਮਣਾ ਕਰਨ ਦੇ ਲਈ ਹਿੰਮਤ ਚਾਹੀਦੀ ਹੈ। ਦੁਨੀਆ ਦਾ ਸਾਹਮਣਾ ਕਰਨਾ ਸੌਖਾ ਹੈ, ਖੁਦ ਦਾ ਸਾਹਮਣਾ ਕਰਨਾ ਸਭ ਤੋਂ ਮੁਸ਼ਕਲ ਕੰਮ ਹੈ। ਦਾਰਸ਼ਨਿਕ ਨੀਚੇ ਨੇ ਕਿਹਾ ਸੀ, "He who has a why to live can bear almost any how." ਜਿਸਦੇ ਕੋਲ ਜਿਊਣ ਦਾ ਕਿਉਂ ਹੋਵੇ, ਉਹ ਲਗਭਗ ਕਿਵੇਂ ਵੀ, ਕਿਹੇ ਜਿਹੇ ਨੂੰ ਸਹਿ ਸਕਦਾ ਹੈ। ਪੂਰੀ ਦੁਨੀਆ ਤੁਹਾਨੂੰ ਇੱਕ ਬਾਹਰੀ ਕਿਉਂ ਦੇ ਰਹੀ ਹੈ। ਪੈਸਾ, ਸਟੇਟਸ, ਪਾਵਰ। ਇਹ ਕਿਉਂ ਖੋਖਲਾ ਹੈ। ਅਸਲੀ ਕਿਉਂ ਅੰਦਰੋਂ ਆਉਂਦਾ ਹੈ ਅਤੇ ਉਹ ਕਿਉਂ ਹੈ ਖੁਦ ਨੂੰ ਜਾਣਨਾ। ਜਦੋਂ ਆਤਮ-ਗਿਆਨ ਤੁਹਾਡੀ ਜ਼ਿੰਦਗੀ ਦਾ ਮਕਸਦ ਬਣ ਜਾਂਦਾ ਹੈ ਤਾਂ ਬਾਹਰੀ ਸਫਲਤਾ ਅਤੇ ਅਸਫਲਤਾ ਛੋਟੀ ਲੱਗਣ ਲੱਗਦੀ ਹੈ। ਫਿਰ ਤੁਸੀਂ ਦੁੱਖ ਤੋਂ ਭੱਜਦੇ ਨਹੀਂ, ਦੁੱਖ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹੋ। ਇਸ ਗੱਲ ਨੂੰ ਸਾਬਿਤ ਕਰਨ ਦੇ ਲਈ ਸਾਨੂੰ ਕਿਤੇ ਦੂਰ ਜਾਣ ਦੀ ਜ਼ਰੂਰਤ ਨਹੀਂ ਹੈ। ਇਤਿਹਾਸ ਅਜਿਹੇ ਲੋਕਾਂ ਨਾਲ ਭਰਿਆ ਪਿਆ ਹੈ ਜਿਨ੍ਹਾਂ ਦੇ ਕੋਲ ਸਭ ਕੁਝ ਸੀ। ਰੌਬਿਨ ਵਿਲੀਅਮਸ, ਜਿਨ੍ਹਾਂ ਨੇ ਦੁਨੀਆ ਨੂੰ ਹਸਾਇਆ, ਖੁਦ ਗਹਿਰੇ ਡਿਪਰੈਸ਼ਨ ਨਾਲ ਜੂਝ ਰਹੇ ਸਨ।
ਚੈਸਟਰ ਬੈਨਿੰਗਟਨ, ਲਿੰਕਨ ਪਾਰਕ ਦੇ ਗਾਇਕ, ਜਿਨ੍ਹਾਂ ਦੀ ਆਵਾਜ਼ ਕਰੋੜਾਂ ਲੋਕਾਂ ਦੀ ਆਵਾਜ਼ ਬਣੀ, ਨੇ ਆਤਮ-ਹੱਤਿਆ ਕਰ ਲਈ। ਇਹ ਉਹ ਲੋਕ ਸਨ ਜੋ ਉਸ ਸਿਖਰ 'ਤੇ ਸਨ ਜਿੱਥੇ ਅਸੀਂ ਸਭ ਪਹੁੰਚਣਾ ਚਾਹੁੰਦੇ ਹਾਂ। ਜੇਕਰ ਦੌਲਤ, ਸ਼ੋਹਰਤ ਅਤੇ ਦੁਨੀਆ ਭਰ ਦਾ ਪਿਆਰ ਅੰਦਰਲੇ ਰਾਖਸ਼ਾਂ ਨੂੰ ਸ਼ਾਂਤ ਨਹੀਂ ਕਰ ਸਕਦਾ, ਤਾਂ ਤੁਹਾਡੀ ਈ ਐਮ ਆਈ 'ਤੇ ਲਿਆ ਗਿਆ ਥ੍ਰੀ ਬੀ ਐਚ ਕੇ ਫਲੈਟ ਜਾਂ ਨਵੀਂ ਕਾਰ ਕੀ ਕਰ ਲਵੇਗੀ? ਤੁਹਾਡੇ ਰੋਲ ਮਾਡਲ ਡਿਪਰੈਸਡ ਹਨ, ਤੁਹਾਡੇ ਇਨਫਲੂਐਂਸਰ ਇਕੱਲੇ ਹਨ, ਤੁਹਾਡੇ ਗੁਰੂ ਬ੍ਰਹਮ ਵਿੱਚ ਹਨ, ਤਾਂ ਤੁਸੀਂ ਕਿਉਂ ਸੋਚਦੇ ਹੋ ਕਿ ਤੁਸੀਂ ਅਲੱਗ ਹੋਵੋਗੇ? ਤਾਂ ਹੁਣ ਕੀ ਕਰੀਏ? ਪਹਿਲਾ ਕਦਮ। ਉਧਾਰ ਦੀ ਚੀਜ਼ ਨੂੰ ਅਸਵੀਕਾਰ ਕਰ ਦੇਵੋ। ਹਰ ਉਸ ਵਿਸ਼ਵਾਸ ਨੂੰ, ਹਰ ਉਸ ਨਿਸ਼ਕਰਮ ਨੂੰ ਸੁੱਟ ਦੇਵੋ ਜੋ ਤੁਹਾਡਾ ਆਪਣਾ ਨਹੀਂ ਹੈ। ਆਪਣੇ ਮਾਤਾ-ਪਿਤਾ ਦੇ ਦਿੱਤੇ ਹੋਏ ਸੁਪਨਿਆਂ ਨੂੰ, ਸਮਾਜ ਦੇ ਦਿੱਤੇ ਹੋਏ ਲਕਸ਼ਾਂ ਨੂੰ, ਦਿੱਤੇ ਹੋਏ ਜਵਾਬਾਂ ਨੂੰ, ਸਭ ਤੋਂ ਸਭ 'ਤੇ ਸਵਾਲ ਉਠਾਓ। ਮੇਰੀ ਵੀ ਨਾ ਸੁਣੋ। ਆਪਣੇ ਅਨੁਭਵ ਨੂੰ ਆਪਣੇ ਇੱਕ ਮਾਤਰ ਗੁਰੂ ਬਣਾਓ। ਜਦੋਂ ਤੱਕ ਕੋਈ ਚੀਜ਼ ਤੁਹਾਡਾ ਆਪਣਾ ਅਨੁਭਵ ਨਾ ਬਣ ਜਾਵੇ, ਉਸ ਨੂੰ ਸੱਚ ਨਾ ਮੰਨੋ। ਦੂਸਰਾ ਕਦਮ, ਬਾਹਰ ਭੱਜਣਾ ਬੰਦ ਕਰੋ, ਅੰਦਰ ਦੇਖਣਾ ਸ਼ੁਰੂ ਕਰੋ। ਅਗਲੀ ਵਾਰ ਜਦੋਂ ਤੁਸੀਂ ਦੁਖੀ, ਚਿੰਤਤ ਜਾਂ ਇਕੱਲਾ ਮਹਿਸੂਸ ਕਰੋ, ਤਾਂ ਆਪਣਾ ਫੋਨ ਉਠਾ ਕੇ ਧਿਆਨ ਭਟਕਾਉਣ ਦੀ ਬਜਾਏ ਚੁੱਪਚਾਪ ਬੈਠੋ ਅਤੇ ਉਸ ਭਾਵਨਾ ਦੇ ਨਾਲ ਰਹੋ। ਉਸ ਨੂੰ ਮਹਿਸੂਸ ਕਰੋ, ਉਸ ਨੂੰ ਸਮਝੋ। ਤੁਹਾਡਾ ਦਰਦ ਤੁਹਾਡਾ ਸਭ ਤੋਂ ਵੱਡਾ ਅਧਿਆਪਕ ਹੈ। ਅੰਤਿਮ ਅਤੇ ਸਭ ਤੋਂ ਮਹੱਤਵਪੂਰਨ, ਧੀਰਜ ਰੱਖੋ। ਇਹ ਇੱਕ ਰਾਤ ਦਾ ਕੰਮ ਨਹੀਂ ਹੈ। ਤੁਸੀਂ ਆਪਣੀ ਪੂਰੀ ਜ਼ਿੰਦਗੀ ਕੰਡੀਸ਼ਨਿੰਗ ਅਤੇ ਝੂਠ 'ਚ ਬਿਤਾਈ ਹੈ। ਇਹਨਾਂ ਪਰਤਾਂ ਨੂੰ ਹਟਾਉਣ ਵਿੱਚ ਸਮਾਂ ਲੱਗੇਗਾ। ਪਰ ਹਰ ਇੱਕ ਪਲ ਦੀ ਜਾਗਰੂਕਤਾ, ਹਰ ਇੱਕ ਵਾਰ ਜਦੋਂ ਤੁਸੀਂ ਪ੍ਰਤੀਕਿਰਿਆ ਕਰਨ ਦੀ ਜਗ੍ਹਾ ਨਿਰੀਖਣ ਕਰਦੇ ਹੋ, ਤੁਸੀਂ ਆਪਣੀ ਸੁਤੰਤਰਤਾ ਦੇ ਨੇੜੇ ਇੱਕ ਕਦਮ ਵਧਾਉਂਦੇ ਹੋ। ਜਦੋਂ ਤੁਸੀਂ ਹਰ ਉਧਾਰ ਲਈ ਹੋਈ ਚੀਜ਼ ਨੂੰ ਜਲਾ ਦਿੰਦੇ ਹੋ, ਜਦੋਂ ਤੁਸੀਂ ਹਰ ਝੂਠੀ ਧਾਰਨਾ ਨੂੰ ਗਿਰਾ ਦਿੰਦੇ ਹੋ, ਜਦੋਂ ਤੁਸੀਂ ਹਰ ਮਖੌਟੇ ਨੂੰ ਉਤਾਰ ਫੇਂਕਦੇ ਹੋ, ਤਾਂ ਜੋ ਪਿੱਛੇ ਬਚਦਾ ਹੈ, ਉਹ ਮੌਨ, ਉਹ ਸ਼ਾਂਤੀ, ਉਹ ਜਾਗਰੂਕਤਾ, ਉਹੀ ਸੱਚ ਹੈ ਅਤੇ ਉਹੀ ਸੱਚ ਤੁਹਾਨੂੰ ਆਜ਼ਾਦ ਕਰ ਦੇਵੇਗਾ। ਧੰਨਵਾਦ। ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।